ਬਰੈਂਪਟਨ ਵਿੱਚ ਚੇਤਨਾ ਪਰਕਾਸ਼ ਅਤੇ ਇਸ ਦੇ ਨਾਲ ਹੀ ਗੁਲਾਟੀ ਪਬਲਿਸ਼ਰ ਨੇ ਚਲਾਇਆ ਪੁਸਤਕ ਪ੍ਰਦਰਸ਼ਨ। ਦੱਸ ਦਈਏ ਕਿ ਚੇਤਨਾ ਪਰਕਾਸ਼ ਲੁਧਿਆਣਾ ਅਤੇ ਗੁਲਾਟੀ ਪਬਲਿਸ਼ਰ ਲਿਮਟਿਡ ਵੱਲੋਂ ਲੰਘੇ 12 ਸਤੰਬਰ ਨੂੰ ਪੁਸਤਕ ਪ੍ਰਦਰਸ਼ਨ ਵਿਸ਼ਵ ਪੰਜਾਬੀ ਭਵਨ, 114 ਕੈਨੇਡਾ ਰੋਡ ਵਿਖੇ ਲਗਾਇਆ ਗਿਆ ਅਤੇ ਇਹ 28 ਸਤੰਬਰ ਤੱਕ ਚੱਲਦੀ ਰਹੀ। ਪ੍ਰਦਰਸ਼ਨ ਵਿੱਚ ਪੰਜਾਬੀ ਕਵਿਤਾ, ਕਹਾਣੀਆਂ, ਨਾਵਲ, ਵਾਰਤਕ, ਸਫ਼ਰਨਾਮੇ ਅਤੇ ਸਵੈ ਜੀਵਨੀ, ਆਮ ਵਾਕਫੀ ਦੀਆਂ ਗੱਲਾਂ ਅਤੇ ਹਰੇਕ ਪ੍ਰਕਾਰ ਦੀਆਂ ਪੁਸਤਕਾਂ ਇਸ ਪਬਲੀਕੇਸ਼ਨ ਦੇ ਮਾਲਕ ਦੇ ਸੰਚਾਲਕ ਸਤੀਸ਼ ਗੁਲਾਟੀ ਹੋਰਾਂ ਵੱਲੋਂ ਬੜੇ ਵਧੀਆ ਕਲਾਤਮਿਕ ਢੰਗ ਦੇ ਨਾਲ ਪ੍ਰਦਰਸ਼ਨ ਕੀਤੀਆਂ ਗਈਆਂ ਸਨ। ਪ੍ਰਦਰਸ਼ਨ ਦੇ ਵੱਖ-ਵੱਖ ਭਾਗਾਂ ਵਿੱਚ ਜਾ ਰਹੇ ਤੁਸੀਂ ਇਹ ਪੁਸਤਕਾਂ ਵੇਖ ਸਕਦੇ ਹੋ ਅਤੇ ਆਪਣੇ ਦਿਲਚਸਪੀ ਤੇ ਲੋੜ ਅਨੁਸਾਰ ਇਹ ਕਿਤਾਬ ਪੁਸਤਕਾਂ ਖਰੀਦ ਸਕਦੇ ਹੋ। ਐਤਵਾਰ 14 ਸਤੰਬਰ ਵਾਲੇ ਦਿਨ ਵਿਸ਼ਵ ਪੰਜਾਬੀ ਭਵਨ ਵਿੱਚ ਉੱਘੇ ਖੇਡ ਲੇਖਕ ਵੱਖ ਪ੍ਰਿੰਸੀਪਲ ਸਰਵ ਸਿੰਘ ਹੋਰਾਂ ਨੂੰ ਕਲਮਾਂ ਦੀ ਸਾਂਝ ਸਾਹਿਤਾ ਸਭਾ ਵੱਲੋਂ ਸਤਿਗੁਰ ਰਾਮ ਸਿੰਘ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਸਨਮਾਨਿਤ ਕਰਨ ਸਮੇਂ ਸਵੇਰ ਤੋਂ ਹੀ ਇੱਥੇ ਮੇਲੇ ਵਾਲਾ ਮਾਹੌਲ ਬਣਿਆ ਹੋਇਆ ਸੀ। ਦੱਸ ਦਈਏ ਕਿ ਸਮਾਗਮ ਵਿੱਚ ਸ਼ਾਮਿਲ ਹੋਣ ਲਈ ਆਏ ਵੱਡੀ ਗਿਣਤੀ ਵਿੱਚ ਪੰਜਾਬੀ ਲੇਖਕਾਂ ਤੇ ਪਾਠਕਾਂ ਨੇ ਇਸ ਪ੍ਰਦਰਸ਼ਨ ਦਾ ਚੱਕਰ ਲਗਾਇਆ ਅਤੇ ਆਪਣੀਆਂ ਦਿਲਚਸਪੀਆਂ ਤੇ ਖੇਤਰ ਦੀਆਂ ਕਿਤਾਬਾਂ ਖਰੀਦੀਆਂ। ਸਤੀਸ਼ ਗੁਲਾਟੀ ਹੋਰਾਂ ਨਾਲ ਹੋਰ ਕੋਈ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਪਾਠਕਾਂ ਵੱਲੋਂ ਉਹਨਾਂ ਨੂੰ ਬੜਾ ਵਧੀਆ ਹੁੰਗਾਰਾ ਮਿਲ ਰਿਹਾ ਹੈ। ਉਹ ਨਾਵਲ, ਕਹਾਣੀ, ਵਾਰਤਕਾਰ, ਸਵੈ ਜੀਵਨੀ ਤੇ ਸਫ਼ਰਨਾਮੇ ਪੜ੍ਹਨ ਵਿੱਚ ਵਧੇਰੀ ਰੁਚੀ ਰੱਖਦੇ ਹਨ ਤੇ ਇਸ ਦੇ ਨਾਲ ਹੀ ਮੁਕਾਬਲਾ ਕਵਿਤਾ ਵਿੱਚ ਦਿਲਚਸਪੀ ਕੁਝ ਘੱਟ ਰਹੀ ਲੱਗਦੀ ਹੈ। ਦੱਸ ਦਈਏ ਕਿ ਅਲਬੱਤਾ ਕਈ ਕਾਵਿ ਪੁਸਤਕਾਂ ਦੀ ਵੀ ਪਾਠਕਾਂ ਵੱਲੋਂ ਖਰੀਦਦਾਰੀ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਵੱਖ-ਵੱਖ ਲੇਖਕਾਂ ਦੀਆਂ ਵੱਖ-ਵੱਖ ਵਿਸ਼ਵੀਆਂ ਦਿੱਤੀਆਂ ਗਈਆਂ, ਜਿੱਥੇ ਕਿ ਲਗਭਗ 5000 ਪੁਸਤਕਾਂ ਪਾਠਕਾਂ ਲਈ ਪ੍ਰਦਰਸ਼ਿਤ ਕੀਤੀਆਂ ਗਈਆਂ ਸਨ। ਦੱਸ ਦਈਏ ਕਿ ਇਹਨਾਂ ਵਿੱਚ ਵੱਡੀ ਗਿਣਤੀ ਪੰਜਾਬੀ ਸਾਹਿਤ ਨਾਲ ਸੰਬੰਧਿਤ ਪੁਸਤਕਾਂ ਦੀ ਹੈ। ਦੂਰ ਦੁਰਾਡੇ ਬੁੱਕ ਸ਼ਾਪ ਜਾਂ ਬੁੱਕ ਸਟੋਰ ਤੇ ਜਾ ਕੇ ਪੁਸਤਕਾਂ ਖਰੀਦਣ ਦੀ ਪਾਠਕ ਆਮ ਤੌਰ ਤੇ ਘੋਲ ਕਰ ਜਾਂਦੇ ਹੈ। ਵੈਸੇ ਵੀ ਇਹਨਾਂ ਦੇਸ਼ਾਂ ਵਿੱਚ ਪੰਜਾਬੀ ਪੁਸਤਕ ਬੜੀਆਂ ਮਸ਼ਹੂਰ ਨਾਲ ਉਪਲਬਧ ਹੁੰਦੀਆਂ ਨੇ। ਇਸ ਲਈ ਬਰੈਂਪਟਨ ਵਾਸੀਆਂ ਲਈ ਇਹ ਸੁਨਹਿਰੀ ਮੌਕਾ ਹੈ, ਜੋ ਹੁਣ ਜਦੋਂ ਪੁਸਤਕਾਂ ਆਪ ਚੱਲ ਕੇ ਉਹਨਾਂ ਕੋਲ ਆਈਆਂ ਹਨ ਤਾਂ ਉਹ ਇਸ ਮੌਕੇ ਤੇ ਲਾਭ ਉਠਾ ਸਕਦੇ ਨੇ। ਉਹ ਵਿਸ਼ਵ ਪੰਜਾਬੀ ਭਵਨ ਜਾ ਕੇ ਕਈ ਪੁਸਤਕਾਂ ਵੇਖ ਸਕਦੇ ਹਨ ਅਤੇ ਲੋੜ ਅਨੁਸਾਰ ਇਹਨਾਂ ਦੀ ਖਰੀਦ ਕਰ ਸਕਦੇ ਨੇ। ਇਸ ਪੁਸਤਕ ਪ੍ਰਦਰਸ਼ਨ ਦਾ ਸਮਾਂ ਸ਼ਨੀਵਾਰ, ਐਤਵਾਰ ਸਮੇਤ ਸਵੇਰੇ 11 ਵਜੇ ਤੋਂ ਸ਼ਾਮ 7 ਵਜੇ ਤੱਕ ਰਹੇਗਾ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।